ਬਾਲੀਵੁੱਡ ਅਦਾਕਾਰਾ ਅਤੇ ਰਾਜ ਸਭਾ ਮੈਂਬਰ ਜਯਾ ਬੱਚਨ ਇੱਕ ਵਾਰ ਫੇਰ ਆਪਣੇ ਗੁੱਸੇ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹਨ। ਜਯਾ ਬੱਚਨ, ਜੋ ਅਕਸਰ ਪਪਰਾਜ਼ੀ ਅਤੇ ਫੈਨਸ ਤੇ ਗੁੱਸਾ ਹੁੰਦੀ ਦਿਖਾਈ ਦਿੰਦੀ ਹੈ, ਇਸ ਵਾਰ ਮਨੋਜ ਕੁਮਾਰ ਦੀ ਪ੍ਰੇਅਰ ਮੀਟਿੰਗ ਦੇ ਵਿੱਚ ਗੁੱਸੇ ਕਾਰਨ ਸੁਰਖੀਆਂ ਦੇ ਵਿੱਚ ਹੈ। ਦਰਅਸਲ ਪ੍ਰੇਅਰ ਮੀਟਿੰਗ ਦੌਰਾਨ ਜਯਾ ਬੱਚਨ ਆਪਣੀ ਹੀ ਉਮਰ ਦੀ ਇੱਕ ਔਰਤ ਤੇ ਗੁੱਸਾ ਹੋ ਜਾਂਦੀ ਹੈ ਤੇ ਉਸ ਦਾ ਹੱਥ ਝਟਕ ਦਿੰਦੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇੱਕ ਬਜ਼ੁਰਗ ਫੈਨ ਦੇ ਫੋਟੋ ਮੰਗਣ ਤੇ ਜਯਾ ਬੱਚਨ ਨੂੰ ਗੁੱਸਾ ਆ ਗਿਆ। ਜਯਾ ਨੇ ਵੀਡੀਓ ਬਣਾਉਣ ਵਾਲੇ ਔਰਤ ਦੇ ਪਤੀ ਨੂੰ ਵੀ ਝਿੜਕਿਆ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਸੋਸ਼ਲ ਮੀਡੀਆ ਯੂਜ਼ਰਸ ਜਯਾ ਬੱਚਨ ਦੀ ਤਿੱਖੀ ਆਲੋਚਨਾ ਕਰ ਰਹੇ ਨੇ। ਅਦਾਕਾਰਾ ਤੇ ਸੰਸਦ ਮੈਂਬਰ ਜਯਾ ਬੱਚਨ ਅਕਸਰ ਆਪਣੇ ਰਵੱਈਏ ਕਾਰਨ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਉਹ ਕਦੇ ਮੀਡੀਆ ਤੇ ਗੁੱਸੇ 'ਚ ਆ ਜਾਂਦੀ ਹੈ ਅਤੇ ਕਦੇ ਕਿਸੇ ਨੂੰ ਵੀ ਫਟਕਾਰ ਲਗਾ ਦਿੰਦੀ ਹੈ, ਜਿਸ ਕਾਰਨ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀ ਕਾਫੀ ਆਲੋਚਨਾ ਹੁੰਦੀ ਰਹਿੰਦੀ ਹੈ। ਤਾਂ ਹਾਲ ਹੀ ਦੇ ਵਿੱਚ ਮਨੋਜ ਕੁਮਾਰ ਦੀ ਪ੍ਰੇਅਰ ਮੀਟਿੰਗ ਦੇ ਵਿੱਚ ਜਯਾ ਬੱਚਨ ਸ਼ਾਮਲ ਹੋਈ ਸੀ, ਜਿਸ ਦੌਰਾਨ ਦੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਤੇ ਲੋਕ ਜੰਮ ਕੇ ਇਸ ਤੇ ਆਪਣੇ ਰਿਐਕਸ਼ਨਸ ਦੇ ਰਹੇ ਨੇ।